ਨਿਸ਼ਾਨ ਸਾਹਿਬ ਕੀ ਹੈ, ਆਓ ਜਾਣਦੇ ਹਾਂ ਇਸ ਦੀ ਮਹੱਤਤਾ ਬਾਰੇ। ਸਿੱਖ ਇਤਿਹਾਸ ਦੇ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਪਹਿਲੀ ਵਾਰ ਅਕਾਲ ਤਖਤ ਤੇ ਨਿਸ਼ਾਨ ਸਾਹਿਬ ਫਹਿਰਾਇਆ ਸੀ। ਨਿਸ਼ਾਨ ਸਾਹਿਬ ਇੱਕ ਛੋਟਾ ਜਿਹਾ ਤਿਕੋਨੀ ਰੰਗ ਦਾ, ਕੇਸਰੀ ਰੰਗ ਦਾ ਕੱਪੜਾ ਹੈ, ਜੋ ਕਿ ਸਿੱਖ ਜਗਤ ਦੇ ਵਿੱਚ ਬਹੁਤ ਹੀ ਮਾਨਤਾ ਰੱਖਦਾ ਹੈ। ਨਿਸ਼ਾਨ ਸਾਹਿਬ ਸਿੱਖ ਝੰਡੇ ਦਾ ਨਾਮ ਹੈ, ਜੋ ਕਿ ਸਿੱਖਾਂ ਦੇ ਸਾਰੇ ਗੁਰਦੁਆਰਿਆਂ ਅਤੇ ਧਾਰਮਿਕ ਸਥਾਨਾਂ ਨੂੰ ਦਰਸਾਉਂਦਾ ਹੈ। ਨਿਸ਼ਾਨਦੇਹੀ ਇੱਕ ਫਾਰਸੀ ਦਾ ਸ਼ਬਦ ਹੈ, ਜਿਸ ਦੇ ਬਹੁਤ ਅਰਥ ਹਨ, ਜਿਸ ਦੇ ਵਿੱਚੋਂ ਇੱਕ ਹੈ ਝੰਡਾ। ਝੰਡਾ ਸਾਹਿਬ ਦਾ ਅਰਥ ਹੈ ਪ੍ਰਭੂ ਜਾਂ ਮਾਲਕ। ਇਸ ਦੇ ਨਾਲ ਇੱਕ ਸਨਮਾਨ ਵਜੋਂ ਇਸ ਨੂੰ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਸਿੱਖ ਪਰੰਪਰਾ ਦੇ ਵਿੱਚ ਨਿਸ਼ਾਨ ਦਾ ਅਰਥ ਪਵਿੱਤਰ ਝੰਡਾ ਹੁੰਦਾ ਹੈ ਅਤੇ ਸਾਹਿਬ ਦਾ ਅਰਥ ਮਾਲਕ ਹੁੰਦਾ ਹੈ। ਸੋ ਕਿਤੇ ਨਾ ਕਿਤੇ ਇਸ ਨੂੰ ਨਿਸ਼ਾਨ ਸਾਹਿਬ ਇਸੇ ਕਰਕੇ ਆਖਿਆ ਜਾਂਦਾ ਹੈ। ਇੱਕ ਸਮਾਨਾਰਥੀ ਸ਼ਬਦ ਹੈ ਝੰਡਾ ਸਾਹਿਬ। ਸਿੱਖ ਝੰਡਾ ਭਗਵੇ ਰੰਗ ਦਾ ਹੁੰਦਾ ਹੈ ਜਾਂ ਕਦੇ-ਕਦੇ ਨੀਲੇ ਰੰਗ ਦਾ ਵੀ ਹੁੰਦਾ ਹੈ। ਮੁੱਖ ਤੌਰ ਤੇ ਤੁਸੀਂ ਦੇਖਿਆ ਹੋਣਾ ਹੈ ਕਿ ਕੱਪੜਾ ਤਿਕੋਨੀ ਆਕਾਰ ਦਾ ਹੁੰਦਾ ਹੈ। ਆਮ ਤੌਰ ਤੇ ਇਸ ਦੇ ਦੋਵੇਂ ਪਾਸੇ ਜਿਹੜੇ ਹੁੰਦੇ ਆ ਛੋਟੇ ਹੁੰਦੇ ਹਨ ਅਤੇ ਦੋਹਰੇ ਹੁੰਦੇ ਹਨ। ਆਮ ਤੌਰ ਤੇ ਸਿੱਖ ਚਿੰਨ੍ਹ ਜਿਸ ਦੇ ਵਿੱਚ ਖੰਡਾ ਬਣਿਆ ਹੁੰਦਾ ਹੈ ਤੇ ਚੱਕਰ ਬਣਿਆ ਹੁੰਦਾ ਹੈ। ਖੰਡਾ ਜਿਹੜਾ ਹੁੰਦਾ ਹੈ ਦੋ ਧਾਰੀ ਤਲਵਾਰ ਦੀ ਤਰ੍ਹਾਂ ਹੁੰਦਾ ਹੈ ਅਤੇ ਚੱਕਰ ਇੱਕ ਗੋਲਾਕਾਰ ਹਥਿਆਰ ਦੀ ਤਰ੍ਹਾਂ ਹੁੰਦਾ ਹੈ ਅਤੇ ਦੋ ਕਿਰਪਾਨਾਂ ਸ਼ਾਮਿਲ ਹੁੰਦੀਆਂ ਨੇ, ਇੱਕ ਦੂਜੇ ਨੂੰ ਹੈ ਜੋ ਹੈਂਡਲਾਂ ਨੂੰ ਪਾਰ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਹਨ ਚੱਕਰ ਦੇ ਨਾਲ ਬਲੇਡਾਂ ਦੇ ਵਿੱਚ। ਕਈ ਵਾਰ ਤੁਸੀਂ ਨਿਸ਼ਾਨ ਸਾਹਿਬ ਦੇ ਉੱਤੇ ਮੂਲ ਮੰਤਰ ਜਾਂ ਇੱਕ ਓੰਕਾਰ ਬਣਿਆ ਹੋਇਆ ਵੀ ਦੇਖਦੇ ਹੋ, ਜਿਸ ਦਾ ਅਰਥ ਹੁੰਦਾ ਹੈ ਕਿ ਧਰਮ ਦੀ ਸੱਚਾਈ ਨੂੰ ਦਰਸਾਉਣਾ। ਅਕਸਰ ਤੁਸੀਂ ਦੇਖਦੇ ਹੋ ਜਿਹੜਾ ਝੰਡਾ ਸਾਹਿਬ ਹੁੰਦਾ ਹੈ, ਕਿਤੇ ਨਾ ਕਿਤੇ ਸਟੀਲ ਜਾਂ ਲੋਹੇ ਦੀ ਜਿਹੜਾ ਵੱਡੀ ਸਟਿੱਕ ਹੁੰਦੀ ਹੈ, ਵੱਡਾ ਖੰਡਾ ਹੁੰਦਾ ਹੈ, ਉਸ ਦੇ ਨਾਲ ਇਸ ਨੂੰ ਉਚਾਈ ਦੇ ਵਿੱਚ ਲਗਾਇਆ ਜਾਂਦਾ ਹੈ ਤਾਂ ਜੋ ਦੂਰ ਦੁਰਾਡੇ ਤੋਂ ਵੀ ਪਤਾ ਲੱਗ ਸਕੇ ਕਿ ਇੱਥੇ ਗੁਰਦੁਆਰਾ ਸਾਹਿਬ ਹੈ। ਤੁਸੀਂ ਅਕਸਰ ਦੇਖਿਆ ਹੋਣਾ ਕਿਸੇ ਵੀ ਗੁਰੂ ਘਰ ਦੀ ਇਮਾਰਤ ਦੇ ਉੱਪਰ ਇੱਕ ਝੰਡਾ ਲੱਗਿਆ ਹੁੰਦਾ ਹੈ, ਜੋ ਦੂਰੋਂ ਹੀ ਦਰਸਾਉਂਦਾ ਹੈ ਕਿ ਇੱਥੇ ਗੁਰੂ ਘਰ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਜਦੋਂ ਪਿੰਡ ਥਾਵਾਂ ਹੁੰਦੀਆਂ ਸਨ, ਦੂਰ ਦੁਰਾਡੇ ਤੱਕ ਆਬਾਦੀ ਨਹੀਂ ਹੁੰਦੀ ਸੀ, ਉਸ ਵੇਲੇ ਜਿੱਥੇ ਵੀ ਗੁਰੂ ਘਰ ਬਣਾਇਆ ਜਾਂਦਾ ਸੀ ਉੱਥੇ ਨਿਸ਼ਾਨ ਸਾਹਿਬ ਇਸ ਲਈ ਵੀ ਲਗਾਇਆ ਜਾਂਦਾ ਸੀ ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਇੱਥੇ ਗੁਰੂ ਘਰ ਹੈ, ਤਾਂ ਜੋ ਉਹਨਾਂ ਨੂੰ ਸਹੂਲਤ ਮਿਲ ਸਕੇ ਲੰਗਰ ਛਕਣ ਆਦਿਕ ਦੀ। ਇਸ ਦਾ ਧਾਰਮਿਕ ਪੱਖ ਨਾਲ ਵੀ ਬਹੁਤ ਮਹੱਤਵ ਹੈ, ਕਿਉਂਕਿ ਅਕਸਰ ਗੁਰਬਾਣੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਬਹੁਤ ਮਹਾਨਤਾ ਦੱਸੀ ਗਈ ਹੈ। ਗੁਰਬਾਣੀ ਦੀ ਤੁਕ ਵੀ ਤੁਸੀਂ ਸੁਣੀ ਹੋਏਗੀ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ, ਸਜਦੇ ਦੀਵਾਨ ਰਹੇ ਗੁਰੂ ਮਹਾਰਾਜ ਦੇ। ਸੋ ਜਿੱਥੇ ਜਿੱਥੇ ਗੁਰੂ ਘਰ ਹੋਵੇਗਾ ਉੱਥੇ ਉੱਥੇ ਨਿਸ਼ਾਨ ਸਾਹਿਬ ਤੁਹਾਨੂੰ ਦੂਰੋਂ ਹੀ ਦਿਖਾਈ ਦੇ ਜਾਵੇਗਾ। ਸਿੱਖ ਇਤਿਹਾਸ ਦੇ ਵਿੱਚ ਨਿਸ਼ਾਨ ਸਾਹਿਬ ਦੀ ਖਾਸ ਮਹਾਨਤਾ ਹੈ, ਇਸੇ ਕਰਕੇ ਇਸ ਨੂੰ ਬਹੁਤ ਹੀ ਮਾਣ ਅਤੇ ਸਤਿਕਾਰ ਦੇ ਨਾਲ ਸਹੇਜ ਕੇ ਰੱਖਿਆ ਜਾਂਦਾ ਹੈ। ਅਕਸਰ ਗੁਰੂ ਘਰਾਂ ਦੇ ਵਿੱਚ ਸੰਗਰਾਂਦ ਜਾਂ ਦਿਨ ਤਿਉਹਾਰਾਂ ਦੇ ਵਿੱਚ ਇਸ ਨੂੰ ਬਦਲਿਆ ਜਾਂਦਾ ਹੈ ਅਤੇ ਇਸ ਨੂੰ ਵਿਸਾਖੀ ਦੇ ਹਰ ਸਾਲ ਨੂੰ ਦੁੱਧ ਅਤੇ ਪਾਣੀ ਦੇ ਨਾਲ ਸ਼ੁੱਧ ਕੀਤਾ ਜਾਂਦਾ ਹੈ। ਅਗਰ ਨਿਸ਼ਾਨ ਸਾਹਿਬ ਦਾ ਰੰਗ ਫਿੱਕਾ ਪੈ ਜਾਂਦਾ ਹੈ ਤਾਂ ਇਸ ਨੂੰ ਤਬਦੀਲ ਵੀ ਕੀਤਾ ਜਾਂਦਾ ਹੈ। ਸਿੱਖ ਇਤਿਹਾਸ ਦੇ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਪਹਿਲੀ ਵਾਰੀ ਅਕਾਲ ਤਖਤ ਤੇ ਨਿਸ਼ਾਨ ਸਾਹਿਬ ਫਹਿਰਾਇਆ ਸੀ। ਸੋ ਇਸੇ ਕਰਕੇ ਸਿੱਖ ਸੰਗਤਾਂ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਅੱਜ ਵੀ ਮੌਜੂਦ ਹਨ, ਅੱਜ ਵੀ ਗੁਰਦੁਆਰਾ ਸਾਹਿਬ ਮੌਜੂਦ ਹਨ, ਉੱਥੇ ਇਹ ਨਿਸ਼ਾਨ ਸਾਹਿਬ ਤੁਹਾਨੂੰ ਮੌਜੂਦ ਦਿਖਾਈ ਦੇਵੇਗਾ।